ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਮਾਨਸੂਨ ਦਾ ਮੌਸਮ ਨੇੜੇ ਆਉਂਦਾ ਹੈ ਅਤੇ ਕੀੜੇ ਮਕੌੜਿਆਂ ਦਾ ਖਤਰਾ, ਸੱਪ ਆਦਿ ਦਾ ਖਤਰਾ ਵੱਧ ਜਾਂਦਾ ਹੈ। ਅਜਿਹੇ ਖਤਰੇ ਤੋਂ ਬਚਣ ਦੇ ਲਈ ਕੁਝ ਉਪਾਅ ਕਰਨੇ ਜ਼ਰੂਰੀ ਹਨ, ਕਿਉਂਕਿ ਇਹ ਬਹੁਤ ਹੀ ਖਤਰਨਾਕ ਹੁੰਦੇ ਹਨ। ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਹਨ ਜਿਨ੍ਹਾਂ ਦੀ ਸੁੰਘਣ ਦੇ ਨਾਲ ਸੱਪ ਆਦਿ ਭੱਜ ਜਾਂਦੇ ਹਨ। ਤੁਹਾਨੂੰ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਤੇ ਇਹ ਟ੍ਰਿਕ ਜੋ ਅੱਜ ਅਸੀਂ ਤੁਹਾਨੂੰ ਵੀਡੀਓ ਰਾਹੀਂ ਦੱਸਣ ਜਾ ਰਹੇ ਹਾਂ, ਬਹੁਤ ਹੀ ਉਪਯੋਗੀ ਟ੍ਰਿਕ ਹਨ। ਕਹਿਰ ਦੀ ਗਰਮੀ ਤੋਂ ਰਾਹਤ ਪਾਉਣ ਦੇ ਲਈ ਲੋਕ ਬਰਸਾਤ ਦਾ ਮੌਸਮ ਜ਼ਰੂਰ ਪਸੰਦ ਕਰਦੇ ਹਨ। ਹਾਲਾਂਕਿ ਰਾਹਤ ਦੇ ਨਾਲ ਨਾਲ ਇਹ ਮੌਸਮ ਕਈ ਸਮੱਸਿਆਵਾਂ ਵੀ ਲੈ ਕੇ ਆਉਂਦਾ ਹੈ। ਨਾ ਕਿ ਸਿਰਫ ਪਾਣੀ ਤੋਂ ਹੋਣ ਵਾਲੀਆਂ ਬਿਮਾਰੀਆਂ, ਜ਼ਹਿਰੀਲੇ ਭੋਜਨ, ਇਨਫੈਕਸ਼ਨ ਦਾ ਖਤਰਾ ਵੀ ਵੱਧ ਜਾਂਦਾ ਹੈ, ਸਗੋਂ ਕੁਝ ਬਹੁਤ ਖਤਰਨਾਕ ਜਾਨਵਰ ਜਿਵੇਂ ਸੱਪ, ਕੀੜੇ ਮਕੌੜੇ ਆਦਿਆਂ ਦੇ ਘਰਾਂ ਵਿੱਚ ਦਾਖਲ ਹੋਣ ਦਾ ਵੀ ਖਤਰਾ ਵੱਧ ਜਾਂਦਾ ਹੈ। ਖਾਸ ਤੌਰ 'ਤੇ ਪਿੰਡਾਂ, ਪਹਾੜੀ ਖੇਤਰਾਂ ਜਾਂ ਜੰਗਲੀ ਖੇਤਰਾਂ ਅਤੇ ਜ਼ਮੀਨ ਮੰਜ਼ਿਲ 'ਤੇ ਰਹਿਣ ਵਾਲੇ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਵੀ ਵੱਧ ਜਾਂਦੀਆਂ ਹਨ। ਅਜਿਹੇ 'ਚ ਖਤਰੇ ਤੋਂ ਬਚਣ ਦੇ ਲਈ ਕੁਝ ਉਪਾਅ ਕਰਨੇ ਵੀ ਜ਼ਰੂਰੀ ਹਨ। ਆਓ ਜਾਣਦੇ ਹਾਂ ਮਾਨਸੂਨ ਦੌਰਾਨ ਸੱਪ ਅਤੇ ਕੀੜਿਆਂ ਤੋਂ ਦੂਰ ਰਹਿਣ ਲਈ ਦਸ ਤਰੀਕੇ ਜੋ ਕਾਰਗਰ ਬਹੁਤ ਹੀ ਸਾਬਤ ਹੋ ਸਕਦੇ ਹਨ। ਜੇਕਰ ਤੁਸੀਂ ਗਰਾਊਂਡ ਫਲੋਰ 'ਤੇ ਰਹਿੰਦੇ ਹੋ, ਤੁਹਾਡਾ ਘਰ ਪਹਾੜੀ ਖੇਤਰ ਜਾਂ ਕਿਸੇ ਜੰਗਲ ਪਾਰਕ ਆਦਿ ਦੇ ਨੇੜੇ ਹੈ, ਤਾਂ ਤੁਹਾਨੂੰ ਬਹੁਤ ਸਾਵਧਾਨੀ ਨਾਲ ਰਹਿਣਾ ਚਾਹੀਦਾ ਹੈ। ਜੇਕਰ ਮੀਂਹ ਪੈਂਦਾ ਹੈ ਤਾਂ ਦਰਵਾਜ਼ੇ ਅਤੇ ਖਿੜਕੀਆਂ ਬੰਦ ਕਰ ਦੇਣੀਆਂ ਚਾਹੀਦੀਆਂ ਹਨ, ਕਿਉਂਕਿ ਸੱਪ ਇਹਨਾਂ ਥਾਵਾਂ 'ਤੇ ਚੀਜ਼ਾਂ ਵਿੱਚ ਹੀ ਲੁਕਦੇ ਹਨ ਅਤੇ ਘੁੰਮਦੇ ਰਹਿੰਦੇ ਹਨ ਜਾਂ ਬੈਠ ਜਾਂਦੇ ਹਨ। ਲੋਕਾਂ ਵਿੱਚ ਸੱਪ ਦਾ ਡਰ ਇੰਨਾ ਜ਼ਿਆਦਾ ਬਣਿਆ ਹੋਇਆ ਹੈ, ਹਰ ਕੋਈ ਸੱਪਾਂ ਤੋਂ ਦੂਰ ਰਹਿਣਾ ਚਾਹੁੰਦਾ ਹੈ। ਪਰ ਸੱਪਾਂ ਨੂੰ ਸੁਰੱਖਿਅਤ ਢੰਗ ਨਾਲ ਕਿਵੇਂ ਭਜਾਇਆ ਜਾਵੇ? ਕਿ ਇਸ ਸੰਸਾਰ ਵਿੱਚ ਕੋਈ ਅਜਿਹੀ ਚੀਜ਼ ਵੀ ਹੈ ਜਿਸ ਦੀ ਗੰਧ ਨਾਲ ਸੱਪ ਭੱਜ ਸਕਦੇ ਹਨ? ਅਜਿਹੀ ਤੁਹਾਨੂੰ ਇਸ ਦਾ ਜਵਾਬ ਦੇਣ ਜਾ ਰਹੇ ਹਾਂ। ਹਾਂਜੀ, ਤੁਸੀਂ ਨਿੰਮ ਦੇ ਤੇਲ ਦੀ ਵਰਤੋਂ ਕਰ ਸਕਦੇ ਹੋ। ਜੇਕਰ ਤੁਸੀਂ ਪਾਣੀ 'ਚ ਨਿੰਮ ਦੇ ਤੇਲ ਨੂੰ ਮਿਲਾ ਕੇ ਰੋਜ਼ਾਨਾ ਘਰ 'ਚ ਛਿੜਕਾਅ ਕਰੋਗੇ ਤਾਂ ਤੁਹਾਨੂੰ ਕੀੜਿਆਂ ਤੋਂ ਛੁਟਕਾਰਾ ਮਿਲੇਗਾ। ਘਰ ਦੇ ਬਗੀਚਿਆਂ 'ਚ ਵੀ ਇਸ ਪਾਣੀ ਦਾ ਛਿੜਕਾਅ ਕਰ ਸਕਦੇ ਹੋ। ਤੁਸੀਂ ਸੱਪਾਂ ਜਾਂ ਹੋਰ ਜਾਨਵਰਾਂ ਨੂੰ ਆਪਣੇ ਘਰ ਤੋਂ ਦੂਰ ਰੱਖਣ ਦੇ ਲਈ ਬਲੀਚਿੰਗ ਪਾਊਡਰ ਦੀ ਵੀ ਵਰਤੋਂ ਕਰ ਸਕਦੇ ਹੋ। ਬਾਹਰ ਅਤੇ ਬਾਗ ਵਿੱਚ ਖੜ੍ਹੇ ਪਾਣੀ ਵਿੱਚ ਛਿੜਕਾਅ ਕਰੋ। ਇਸ ਪਾਣੀ ਨਾਲ ਤੁਸੀਂ ਘਰ ਨੂੰ ਵੀ ਸਾਫ਼ ਕਰ ਸਕਦੇ ਹੋ। ਤੁਸੀਂ ਚਾਹੋ ਤਾਂ ਦਾਲਚੀਨੀ ਪਾਊਡਰ, ਸਫੇਦ ਸਿਰਕਾ ਜਾਂ ਨਿੰਬੂ ਦਾ ਰਸ ਮਿਲਾ ਕੇ ਘਰ ਦੇ ਬਾਹਰ ਸਪਰੇਅ ਕਰ ਸਕਦੇ ਹੋ। ਉਹਨਾਂ ਥਾਵਾਂ 'ਤੇ ਨਿਯਮਿਤ ਤੌਰ 'ਤੇ ਸਪਰੇਅ ਕਰੋ ਜਿੱਥੇ ਸੱਪਾਂ ਦੇ ਆਉਣ ਦੀ ਸੰਭਾਵਨਾ ਹੁੰਦੀ ਹੈ। ਸੱਪਾਂ ਨੂੰ ਘਰ ਤੋਂ ਦੂਰ ਰੱਖਣ ਦੇ ਲਈ ਪਿਆਜ਼ ਅਤੇ ਲਸਣ ਦਾ ਪੇਸਟ ਖਿੜਕੀਆਂ ਅਤੇ ਦਰਵਾਜ਼ਿਆਂ 'ਤੇ ਲਗਾਓ। ਕਈ ਸੱਪ ਵੀ ਇਹਨਾਂ ਨੂੰ ਸੁੰਘ ਕੇ ਦੂਰ ਜਾਂਦੇ ਹਨ। ਅਜਿਹੇ ਘਰ ਦੇ ਬਗੀਚੇ ਦੇ ਵਿੱਚ ਲਸਣ ਅਤੇ ਪਿਆਜ਼ ਲਗਾਉਣਾ ਵੀ ਫਾਇਦੇਮੰਦ ਹੈ। ਸੱਪ ਵੀ ਕੁਝ ਪੌਦਿਆਂ ਤੋਂ ਡਰਦੇ ਹਨ। ਹਾਂਜੀ ਬਿਲਕੁਲ, ਜਿੱਥੋਂ ਉਹ ਭੱਜ ਜਾਂਦੇ ਹਨ। ਮਾਨਸੂਨ ਦੌਰਾਨ cactus, snack plant, basil tree, lemon grass ਆਦਿ ਜ਼ਰੂਰ ਲਗਾਉਣੇ ਚਾਹੀਦੇ ਹਨ। ਇਹਨਾਂ ਪੌਦਿਆਂ ਨੂੰ ਘਰ ਦੇ ਮੁੱਖ ਦੁਆਰ 'ਤੇ ਖਿੜਕੀਆਂ ਦੇ ਨੇੜੇ ਜ਼ਰੂਰ ਲਗਾਓ। ਇਹਨਾਂ ਪੌਦਿਆਂ ਦੀ ਮਹਿਕ ਸੱਪਾਂ ਨੂੰ ਘਰ ਦੇ ਅੰਦਰ ਨਹੀਂ ਆਉਣ ਦੇਵੇਗੀ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਆਪਣੀ ਦੋਸਤ, ਰਿਸ਼ਤੇਦਾਰ, ਮਿੱਤਰ, ਫਰੈਂਡਸ ਨਾਲ ਸ਼ੇਅਰ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਵੀ ਕਰ ਦੇਣਾ। ਧੰਨਵਾਦ ਜੀ।